ਪੰਜਾਬ ਦੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਟ ਜੋ ਅਪਰਾਧ ਤੇ ਅਪਰਾਧੂ ਨੂੰ ਰੋਕਣ ਦੀ ਮੁਹਿੰਮ ਚੱਲ ਰਹੀ ਹੈ ਉਹਦੇ ਅੰਦਰ ਹੀ ਖੰਨਾ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਅੱਜ ਮਿਲੀ ਹੈ ਕੱਲ ਮਾਛੀਵਾੜਾ ਵਿਖੇ ਤਕਰੀਬਨ 5:30 ਵਜੇ ਇੱਕ ਵਿਕਾਸ ਨਾਮ ਦੇ ਪਰਸਨ ਨੇ ਸਾਨੂੰ ਇਤਲਾਹ ਦਿੱਤੀ ਕਿ ਉਹਦਾ 2.5 ਸਾਲ ਦਾ ਬੱਚਾ ਜਿਹਦੇ ਨਾਮ ਲਕਸ਼ਯਾ ਹੈ ਉਹ ਗੁੰ ਗੁੰ ਹੋ ਗਿਆ ਤੇ ਉਹਨੂੰ ਗਵਾਚ ਗਿਆ ਦੁਪਹਿਰੇ ਜਦੋਂ ਉਹ ਆਪਣੀ ਦਾਦੀ ਦੇ ਨਾਲ ਕਿਸੇ ਲੋਕਲ ਕਿਰੀਆਨਾ ਸਟੋਰ ਤੇ ਸਾਮਾਨ ਖਰੀਦਣ ਗਿਆ ਸੀਗਾ ਜਿਵੇਂ ਹੀ ਪੁਲਿਸ ਨੂੰ ਇਤਲਾ ਮਿਲੀ ਇਮੀਡੀਏਟਲੀ 175 ਨੰਬਰ ਐਫ ਆਰ ਪੁਲਿਸ ਸਟੇਸ਼ਨ ਮਾਛੀਵਾੜਾ ਪੁਲਿਸ ਨੇ ਦਰਜ ਕੀਤੀ ਤੇ ਇੱਕ ਤਫਤੀਸ਼ ਸ਼ੁਰੂ ਕੀਤੀ ਇਨੀਸ਼ੀਅਲ ਤਫਤੀਸ਼ ਦੇ ਦੌਰਾਨ ਹੀ ਸੀਸੀਟੀ ਫੁਟੇਜ ਜਦੋਂ ਪੁਲਿਸ ਨੇ ਚੈੱਕ ਕੀਤੀ ਉੱਥੇ ਦੋ ਸ਼ੱਕੀ ਪਰਸਨ ਬਾਈਕ ਦੇ ਉੱਪਰ ਆਂਦੇ ਦਿਸਦੇ ਹੈ ਉਸੇ ਲੋਕੇਸ਼ਨ ਤੇ ਜਿੱਥੋਂ ਜੋ ਬੱਚਾ ਹੈ ਲਖਸ਼ੇ ਉਹ ਜਿਸ ਲੋਕੇਸ਼ਨ ਤੇ ਆਖਰੀ ਵਾਰੀ ਦੇਖਿਆ ਗਿਆ ਸੀਗਾ ਤੇ ਜਦੋਂ ਉਹਨ ਪਰਸਨ ਨੂੰ ਪ੍ਰੈਸ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਅਜੋ 2.5 ਸਾਲ ਦਾ ਬੱਚਾ ਲਖਸ਼ੇ ਉਹਨੂੰ ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾ ਦੀ ਲੇਡੀ ਆ ਨੂੰ ਸੇਚ ਦਿੱਤਾ ਹੈ ਤੇ ਜੋ ਇਹ ਵਿਛੜਣ ਦੀ ਪ੍ਰਤੀਰੇ ਦੇ ਵਿੱਚ ਨਾਲੇ 9000 ਰੁਪਏ ਤਾ ਜੀਪੇ ਰਹੀ ਅਬ ਅਭੀ ਤੱਕ ਮਾਰੀ ਤੋਂ ਲੈ ਲਿਆ ਸੀਗਾ ਤੇ ਇਹਦੇ ਨਾਲ ਨਾਲ 70000 ਰੁਪਏ 50000 ਰੁਪਏ ਕੈਸ਼ ਇਹਨਾਂ ਨੇ ਲੈ ਕੇ ਫਿਰ ਜੋ ਬਬੀਤਾ ਹੈ ਇਹਨੇ ਅੱਗੇ ਆਪਣੀ ਸਿਸਟਰ ਜਿਹਦਾ ਨਾਮ ਸਰਿਤਾ ਹੈ ਜਿਹਦੇ ਕੋਲ ਬੱਚੇ ਨਹੀਂ ਹੈ ਉਹਨੂੰ ਅੱਗੇ ਦਿੱਤਾ ਸੀਗਾ ਸਰਿਤਾ ਬੱਚੇ ਆਪਣੇ ਹਸਬੰਡ ਦੇ ਨਾਲ ਬੱਚੇ ਨੂੰ ਲੈ ਕੇ ਆ ਜੋ ਪਿਛੇ ਰਾਜਸਥਾਨ ਦੀ ਬੈਕਗ੍ਰਾਉਂਡ ਜਿਨਾ ਦੀ ਹੈਗੀ ਉਹ ਬੱਚੇ ਨੂੰ ਲੈ ਕੇ ਰਾਜਸਥਾਨ ਵੱਲ ਨਿਕਲ ਗਏ ਤੇ ਟੈਕਨੀਕਲੀ ਇਹਨੂੰ ਪੇਸ ਕਰਦੇ ਹੋਏ ਸਾਨੂੰ ਲੋਕੇਸ਼ਨ ਰਾਜਸਥਾਨ ਦੀ ਮਿਲ ਦਿੱਤੀ ਅਸੀਂ ਰਾਜਸਥਾਨ ਪੁਲਿਸ ਦੇ ਨਾਲ ਵੀ ਟਾਈਪ ਕੀਤਾ ਉਦੋਂ ਵਾਲੀ ਦੀ ਲੋਕੇਸ਼ਨ ਫਿਰ ਸਿਰਸਾ ਦੀ ਆਈ ਤੇ ਫਾਈਨਲੀ ਸਿਰਸਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਬੱਚੇ ਨੂੰ ਉਹਦੇ ਕਿਡਨੈਪਰਸ ਦੇ ਨਾਲ ਉਥੋਂ ਰਿਕਵਰ ਕੀਤਾ ਗਿਆ ਤੇ ਇਸ ਪੂਰੀ ਕੀ ਪੂਰੀ ਜੋ ਕਿਡਨੈਪਿੰਗ ਦੇ ਜੋ ਇਨਸੀਡੈਂਟ ਹੈਗਾ ਇਹਦੇ ਵਿੱਚ ਦੋਨੋਂ ਕਿਡਨੈਪਰ ਲੇਡੀ ਜਿਨੇ ਬੱਚੇ ਨੂੰ ਖਰੀਦਾ ਸੀਗਾ ਉਹਦਾ ਹਸਬੰਡ ਤੇ ਜਿਸ ਲੇਡੀ ਤੇ ਉਹਦੇ ਹਸਬੰਡ ਨੇ ਫਾਈਨਲੀ ਬੱਚੇ ਨੂੰ ਲੈ ਕੇ ਪੰਜਾਬ ਤੋਂ ਸਿਰਸਾ ਤੱਕ ਜੋ ਗਏ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਬੱਚੇ ਨੂੰ ਸੇਫਲੀ ਰਿਕਵਰ ਕਰਕੇ ਉਹਦੇ ਮਾਪਿਓ ਨੂੰ ਸੌਂਪ ਦਿੱਤਾ ਗਿਆ ਇਹਦੇ ਵਿੱਚ ਲੇ ਆਈ ਥਿੰਕ 12 ਘੰਟੇ ਕਿਉਂਕਿ ਪੁਲਿਸ ਨੂੰ ਇਤਲਾ ਮਿਲੀ ਸਵੇਰੇ ਅਰਲੀ ਮਾਰਨਿੰਗ ਤੱਕ ਬੱਚਾ ਰਿਕਵਰ ਹੋ ਗਿਆ ਸੀਗਾ 8:30 ਵਜੇ ਤੱਕ ਲਗਭਗ 9:30 ਵਜੇ ਤੱਕ ਬੱਚਾ ਰਿਕਵਰ ਹੋ ਗਿਆ ਸੀਗਾ ਤੇ ਹੁਣ ਸੇਸਾ ਤੋਂ ਹੁਣੇ ਫਿਰ ਪੁਲਿਸ ਫਾਟੀ ਹੋ ਕੇ ਲੇਕੇ ਬੱਚੇ ਨੂੰ ਪਾਚੀ ਤੇ ਉਹਦੇ ਪੈਰੈਂਟਸ ਨਾਲ ਸੰਪਰਕ ਕਰਦੇ ਨੇ ਕਿੰਨੇ ਲੋਕ ਗ੍ਰਿਫਤਾਰ ਹੋਏ ਇਸ ਕੇਸ ਦੇ ਵਿੱਚ 6 ਟੋਟਲ ਪਰਸਨ ਗ੍ਰਿਫਤਾਰ ਹੋਏ ਦੋ ਮੁੰਡੇ ਜਨਾਦਾ ਨਾਮ ਰਮੇਸ਼ ਤੇ ਚੰਦਨ ਸਹਾਣੀ ਇਹ ਇਹਨਾਂ ਨੂੰ ਇਨੀਸ਼ੀਅਲੀ ਅਰੈਸਟ ਕੀਤਾ ਗਿਆ ਇਹਦੇ ਨਾਲ-ਨਾਲ ਬਬੀਤਾ ਤੇ ਉਹਦਾ ਹਸਬੰਡ ਜਨਾਤ ਤੇ ਰੀਟਾ ਦੇਵੀ ਤੇ ਉਹਦਾ ਉਹਦਾ ਹਸਬੰਡ ਰਾਜ ਸંતੋਸ਼ਤਾਨੀ ਤੇ 6 6% ਮਰਜ਼ੀ ਕਿਤਾ ਗਿਆ ਬੱਚੇ ਨੂੰ ਰਿਕਵਰ ਜਿਹੜੇ ਬੱਚੇ ਚੱਕੇ ਨਹੀਂ ਜਿਨ੍ਹਾਂ ਚੱਕਿਆ ਸੀਗਾ ਪਹਿਲਾਂ ਵੀ ਇਹ ਜਿਆ ਕੋਈ ਹਰਕਤ ਕੀਤੀ ਹੋਣਾ ਨਹੀਂ ਪਹਿਲਾਂ ਵੀ ਕੋਈ ਕੰਮ ਹਾਂ ਨਹੀਂ ਨਹੀਂ ਐਸਾ ਹਜੇ ਤੱਕ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਾਈਮ ਰਿਕਾਰਡ ਸਾਹਮਣੇ ਨਹੀਂ ਆਇਆ ਠੀਕ ਹੈ ਆ ਆ ਜੋ ਕਿਡਨੈਪਰਸ ਸੀਗੇ ਤੇ ਉਹ ਉਹ ਇਹਨਾਂ ਦੇ ਬੱਚੇ ਦੇ ਗਵੰਡੀ ਹੈ ਤੇ ਨਾ ਜਾਣਦੇ ਸੀਗੇ ਤੇ ਇਨ ਫੈਕਟ ਜਦੋਂ ਪੁਲਿਸ ਬੱਚੇ ਨੂੰ ਲਾਭਰੀ ਸੀ ਫੈਮਲੀ ਜਦੋਂ ਲਾਭਦੇ ਸੀਗੇ ਤੇ ਉਹ ਫੈਮਲੀ ਦੇ ਨਾਲ ਨਾਲ ਹੀ ਸਰਚ ਵੀ ਕਰਾਰੇ ਸੀਗੇ ਤਾਂ ਕਿ ਉਹ ਪੂਰਾ ਧਿਆਨ ਰੱਖ ਸਕਣ ਕਿ ਕਿੱਥੇ ਤੱਕ ਸਰਚ ਦੀ ਕਾਰਵਾਈ ਪਹੁੰਚੇ ਤੇ ਕਿੱਥੇ ਤੇ ਪੁਲਿਸ ਦੀ ਤਫਤੀਸ਼ ਪਹੁੰਚੀ ਬੱਚਾ ਬਿਲਕੁਲ ਸੇਫ ਲਿਆ ਜੀ ਬਿਲਕੁਲ ਸੇਫ ਤੇ ਅਬ ਆਪਣੇ ਮਾਪਿਓ ਦੇ ਕੋਲ ਨੂੰ ਬੱਚਾ ਪਹੁੰਚ ਗਿਆ ਥੈਂਕ ਯੂ ਮੈਮ ਥੈਂਕ ਯੂ ਜੀ